ਮੇਰੀ ਹੁਣੀ ਹੁਣੀ ਜੁਆਇਨਿੰਗ ਹੋਈ ਆ ਭਾਸ਼ਾ ਵਿਭਾਗ ਬਰਨਾਲਾ ਦੇ ਵਿੱਚ ਐਜ਼ ਅ ਕਲਰਕ, ਅਤੇ ਜਿਹੜੀ ਮੇਰੀ ਛੋਟੀ ਇਹ ਸਿਸਟਰ ਵੀਰਪਾਲ, ਇਹ ਮਾਰਚ ਦੇ ਵਿੱਚ ਜੁਆਇਨ ਕੀਤਾ ਇਹਨੇ ਐਕਸਾਈਜ਼ ਐਂਡ ਟੈਕਸ ਡਿਪਾਰਟਮੈਂਟ ਦੇ ਵਿੱਚ ਬਰਨਾਲੇ ਕਲਰਕ, ਅਤੇ ਜਸਪ੍ਰੀਤ ਨੇ ਡੀ ਸੀ ਆਫਿਸ ਬਰਨਾਲਾ ਦੇ ਵਿੱਚ ਕਲਰਕ ਜੁਆਇਨ ਕੀਤਾ ਗਾ। ਅਤੇ ਮੈਨੂੰ ਬਹੁਤ ਖੁਸ਼ੀ ਹੈਗੀ ਵੀ ਅਸੀਂ ਤਿੰਨੇ ਜਾਣੇ ਵੀ ਸ ਸਰਕਾਰੀ ਨੌਕਰੀ 'ਤੇ ਲੱਗੇ, ਅਤੇ ਮੈਂ ਆਪਣੇ ਪੇਰੈਂਟਸ ਦਾ ਬਹੁਤ ਧੰਨਵਾਦ ਕਰਨਾ ਚਾਹੁੰਦੀ ਹੈਗੀ ਵੀ ਉਹਨਾਂ ਨੇ ਸਾਨੂੰ ਇੱਥੇ ਤੱਕ ਪੜ੍ਹਾ ਲਿਖਾ ਕੇ ਪਹੁੰਚਾਇਆ, ਵੀ ਕਦੇ ਸਾਡੇ ਨਾਲ ਕੋਈ ਫਰਕ ਨਹੀਂ ਕੀਤਾ ਹੈਗਾ ਵੀ ਕੁੜੀਆਂ ਮੁੰਡਿਆਂ ਵਾਲਾ, ਵੀ ਸਾਨੂੰ ਹਰ ਇੱਕ ਕੰਮ 'ਚ ਘਰ ਦੇ ਘਰੇਲੂ ਕੰਮਾਂ ਤੋਂ ਛੋਟਿਆਂ ਤੋਂ ਵੱਡਿਆਂ 'ਚ ਲੈ ਕੇ ਮਤਲਬ ਮੁੰਡਿਆਂ ਦੇ ਬਰਾਬਰ ਰੱਖਿਆ, ਵੀ ਕੋਈ ਵੀ ਚਾਹੇ ਕੋਈ ਭਾਰ ਬੋਝ ਦਾ ਕੰਮ ਆ ਜਾਂ ਕੋਈ ਹੋਰ ਕੋਈ ਮਤਲਬ ਬਾਹਰ ਅੰਦਰ ਆਉਣਾ ਜਾਣਾ, ਵੀ ਸਾਨੂੰ ਬਰਾਬਰ ਹੀ ਉਹ ਕੀਤਾ, ਵੀ ਐਂ ਨਹੀਂ ਕਿਸੇ ਕੰਮ 'ਚ ਕਿਹਾ ਵੀ ਇਹ ਤੂੰ ਨਹੀਂ ਕਰ ਸਕਦੀ ਹੈਗੀ, ਸਮਾਂ ਦੀ ਕਾਬਲ ਬਣਾਇਆ ਵੀ ਸਾਨੂੰ ਅੱਗੇ ਜਾ ਕੇ ਵੀ ਕੋਈ ਦਿੱਕਤ ਨਾ ਆਵੇ ਕਿਸੇ ਵੀ ਤਰ੍ਹਾਂ ਦੀ। ਮੈਂ ਬੀ ਬੀ ਏ ਅਤੇ ਐਮ ਬੀ ਏ ਕੀਤੀ ਹੋਈ ਆ। ਮੈਂ ਐਮ ਬੀ ਏ ਰੈਗੂਲਰ ਨਹੀਂ ਕੀਤੀ, ਮੈਂ ਸੀ ਸੀ ਥਰੂ ਕੀਤੀ ਹੋਈ ਆ। ਅਤੇ ਪੜ੍ਹਨ ਦੇ ਵਿੱਚ ਸਾਨੂੰ ਇਹ ਦਿੱਕਤਾਂ ਆਈਆਂ, ਇੱਕ ਤਾਂ ਪੰ ਪਿੰਡ ਤੋਂ ਹੋਣ ਕਰਕੇ, ਕਿਉਂਕਿ ਜੇ ਆਪ ਜਦੋਂ ਮੈਂ ਕੋਚਿੰਗ ਵੀ ਲੈਂਦੀ ਸੀ ਤਾਂ ਸਵੇਰੇ ਜਲਦੀ ਜਾਂਦੀ ਸੀ ਮੈਂ ਪੜ੍ਹਨ, ਤਾਂ ਉਹਦੇ ਕਰਕੇ ਥੋੜ੍ਹਾ ਜਿਹਾ ਪ੍ਰੋਬਲਮਸ ਆਉਂਦੀਆਂ ਨੇਗੀਆਂ। ਅਤੇ ਪਰ ਵੀ ਇਹ ਸਾਰਾ ਕੁਛ ਕਰਦੇ ਕਰਦੇ ਵੀ ਪਰਮਾਤਮਾ ਨੇ ਬਹੁਤ ਵੀ ਸਾਨੂੰ ਹਿੰਮਤ ਦਿੱਤੀ, ਅਸੀਂ ਇੱਥੇ ਤੱਕ ਪਹੁੰਚੇ। ਅਤੇ ਮੈਂ ਸਭ ਤੋਂ ਵੱਧ ਧੰਨਵਾਦ ਕਰਦੀ ਹਾਂ ਵੀ ਆਪਦੇ ਫਾਦਰ ਸਾਹਿਬ ਦਾ, ਵੀ ਉਹ ਫਾਦਰ ਤਾਂ ਹੈਗੇ ਹੀ ਹੈਗੇ ਨੇ, ਵੀ ਉਹ ਮਦਰ ਵੀ ਨੇ ਇੱਕ ਤਰ੍ਹਾਂ ਨਾਲ, ਵੀ ਸਾਨੂੰ ਇੰਨੀ ਸਪੋਰਟ ਕੀਤੀ। ਕਦੇ ਮੰਮੀ ਨੂੰ ਥੋੜ੍ਹਾ ਬਹੁਤਾ ਲੱਗ ਜਾਂਦਾ ਸੀ ਵੀ ਇਹ ਐਂ ਹੁਣ ਇੰਨਾ ਪੜ੍ਹ ਪੜ੍ਹਦੇ ਨੇ ਵੀ ਪਤਾ ਨਹੀਂ ਕੁਛ ਬਣੂਗਾ ਕਿ ਨਹੀਂ ਬਣੂਗਾ, ਪਰ ਫਿਰ ਵੀ ਕਿਤੇ ਨਾ ਕਿਤੇ ਉਹਨਾਂ ਨੇ ਉਸ ਤੋਂ ਵੀ ਸਾਨੂੰ ਵੱਧ ਉਹ ਕੀਤਾ ਵੀ ਵੀ ਨਹੀਂ, ਵੀ ਹਿੰਮਤ ਨਹੀਂ ਹਾਰਨ ਦਿੱਤੀ ਹੈਗੀ। ਬਾਕੀ ਮੈਂ ਇਹ ਮੈਸੇਜ ਦੇਣਾ ਚਾਹੁੰਦੀ ਹੈਗੀ ਵੀ ਅੱਜ ਕੱਲ੍ਹ ਬੱਚਿਆਂ ਨੂੰ ਇਹ ਗੱਲ ਦਾ ਮੇਨ ਹੈਗਾ ਵੀ ਆਪਾਂ ਕਹਿੰਦੇ ਹਾਂ ਵੀ ਜੇ ਹੁਣ ਆਹ ਚੀਜ਼ ਕੀਤੀ ਹੈ ਤਾਂ ਆਪਾਂ ਨੂੰ ਹੁਣੀ ਰਿਜ਼ਲਟ ਮਿਲਣਾ ਚਾਹੀਦਾ ਗਾ, ਅਤੇ ਪਰ ਆਪਾਂ ਨੂੰ ਪੇਸ਼ੈਂਸ ਰੱਖਣੀ ਚਾਹੀਦੀ ਹੈ, ਚਾਹੇ ਆਪਾਂ ਕਿਤੇ ਵੀ ਆਂਗੇ, ਕੋਈ ਵੀ ਕੰਮ ਕਰ ਰਹੇ ਹਾਂ। ਮੈਂ ਨਹੀਂ ਕਹਿੰਦੀ ਵੀ ਚਲੋ ਆਪਾਂ ਇਹ ਨੌਕਰੀ ਵੱਲ ਜਾਣਾ ਜਾਂ ਕੋਈ ਕੋਈ ਵੀ ਕੰਮ ਕਰਨਾ ਗਾ, ਆਪਾਂ ਨੂੰ ਪੇਸ਼ੈਂਸ ਰੱਖਣੀ ਚਾਹੀਦੀ ਹੈਗੀ। ਆਪਾਂ ਫੇਰ ਹੀ ਐਕਸਪਰਟ ਹੁੰਦੇ ਹੈਗੇ। ਆਪਾਂ ਡਿੱਗ ਡਿੱਗ ਕੇ, ਮੈਂ ਬਹੁਤ ਐਗਜ਼ਾਮ ਦਿੱਤੇ, ਕਦੇ ਮੇਰਾ ਇੱਕ ਨੰਬਰ ਤੋਂ ਰਹਿ ਗਿਆ, ਕਦੇ ਦੋ ਤੋਂ ਰਹਿ ਗਿਆ। ਪਹਿਲਾਂ ਪਹਿਲਾਂ ਹੋਰ ਘੱਟ ਨੰਬਰ ਆਉਂਦੇ ਸੀ, ਫਿਰ ਕਦੇ ਟਾਈਪਿੰਗ 'ਚੋਂ ਰਹਿ ਗਿਆ। ਤਾਂ ਇੱਕ ਮੈਂ ਹੋਰ ਵੀ ਪੇਪਰ ਦਿੱਤੇ, ਇੱਕ ਉਹਦੇ ਵਿੱਚ ਮੇਰਾ ਮਤਲਬ ਮੈਰਿਟ 'ਚ ਵੀ ਨਾਮ ਆਇਆ, ਸਭ ਕੁਛ ਹੋ ਗਿਆ, ਕੌਂਸਲਿੰਗ ਵੀ ਹੋ ਗਈ। ਉਹਦੇ 'ਚ ਮੇਰੇ ਸਬਜੈਕਟ ਕਰਕੇ ਵੀ ਉਹਨਾਂ ਨੇ ਕਹਿ ਤਾ ਵੀ ਤਿੰਨ ਸਾਲ ਇਕਨੋਮਿਕਸ ਪੜ੍ਹੀ ਹੋਣੀ ਚਾਹੀਦੀ ਹੈ। ਮੈਂ ਬੀ ਬੀ ਏ 'ਚ ਕੀਤੀ ਤਾਂ ਇਕਨੋਮਿਕਸ ਹੀ ਸੀ, ਪਰ ਉਹਨਾਂ ਨੇ ਮੈਨੂੰ ਐਲੀਜੀਬਲ ਨਹੀਂ ਕੀਤਾ ਹੈਗਾ। ਉਦੋਂ ਮੇਰਾ ਬਹੁਤ ਮਨ ਦੁਖੀ ਹੋਇਆ ਵੀ ਗ੍ਰੇਡ ਬੀ ਦੀ ਜੋਬ ਮੇਰੇ ਹੱਥ 'ਚੋਂ ਗਈ, ਵੀ ਮੈਂ ਐਲੀਜੀਬਲ ਨਹੀਂ ਉਹਦੇ ਲਈ ਹੋਈ ਹੈਗੀ ਸਬਜੈਕਟ ਕਰਕੇ।
ਵੀ ਪਰ ਮੈਂ ਵੀ ਉਵੇਂ ਤਾਂ ਬੀ ਬੀ ਏ ਦੇ ਵਿੱਚ ਅਸੀਂ ਇਕਨੋਮਿਕਸ ਪੜ੍ਹੀ ਹੋਈ ਹੈਗੀ, ਪਰ ਉਹਨਾਂ ਨੇ ਨਹੀਂ ਮੰਨਿਆ ਹੈਗਾ। ਅਤੇ ਪਰ ਹੁਣ ਅਸੀਂ ਗ੍ਰੇਡ ਸੀ ਦੇ ਵਿੱਚ ਹਾਂ, ਪਰ ਮੈਂ ਕਹਿੰਦੀ ਹਾਂ ਵੀ ਅਸੀਂ ਹੋਰ ਮਿਹਨਤ ਕਰਕੇ ਅੱਗੇ ਜਾਈਏ ਅਤੇ ਆਪਣੇ ਮਾਂ ਬਾਪ ਦਾ ਨਾਮ ਰੌਸ਼ਨ ਕਰੀਏ। ਮਿਹਨਤ ਮੈਨੂੰ ਬਹੁਤ ਕਰਨੀ ਪਈ ਆ, ਪਰ ਹੁਣ ਅੱਜ ਅਸੀਂ ਤਿੰਨੇ ਜਣੇ ਲੱਗ ਗਏ ਤਾਂ ਮੈਨੂੰ ਹੁਣ ਐਂ ਲੱਗਦਾ ਵੀ ਪਿੱਛੇ ਜਿਵੇਂ ਵੀ ਬਸ ਪਤਾ ਨਹੀਂ ਲੱਗਿਆ ਵੀ ਕਿਵੇਂ ਲੰਘ ਗਿਆ, ਪਰ ਬਹੁਤ ਔਖਾ ਟਾਈਮ ਲੰਘਿਆ ਵੀ ਐਂ ਲੱਗਦਾ ਹੁੰਦਾ ਸੀ ਵੀ ਕੁਛ ਬਣੂਗਾ ਕਿ ਨਹੀਂ ਬਣੂਗਾ। ਅਤੇ ਪਰ ਫਾਈਨਲੀ ਪਰਮਾਤਮਾ ਨੇ ਸਾਡਾ ਸਾਥ ਦਿੱਤਾ, ਅਸੀਂ ਇੱਥੇ ਤੱਕ ਪਹੁੰਚੇ। ਅਤੇ ਮੈਂ ਹਾਂ, ਮੈਨੂੰ ਇਹ ਗੱਲ ਦਾ ਹੈਗਾ ਵੀ ਮੈਨੂੰ ਇਹਨਾਂ ਦੇ ਕੰਪੇਅਰ ਬਹੁਤ ਵੱਧ ਮਿਹਨਤ ਕਰਨੀ ਪਈ ਆ ਅਤੇ ਮੈਨੂੰ ਇਹਨਾਂ ਨਾਲੋਂ ਬਾਅਦ ਦੇ ਵਿੱਚ ਮਿਲੀ ਆ ਨੌਕਰੀ, ਪਰ ਮੇਰਾ ਤਜਰਬਾ ਇਹਨਾਂ ਦੇ ਕੰਮ ਆਇਆ। ਜੋ ਜੋ ਮੈਨੂੰ ਪ੍ਰੋਬਲਮਸ ਫੇਸ ਕਰਨੀਆਂ ਪਈਆਂ, ਉਹ ਇਹਨਾਂ ਨੂੰ ਨਹੀਂ ਕਰਨੀਆਂ ਪਈਆਂ ਹੈਗੀਆਂ। ਵੀ ਜਿਵੇਂ ਮੈਂ ਸ਼ੁਰੂ 'ਚ ਹੁੰਦਾ ਸੀ ਵੀ ਮੈਨੂੰ ਨਹੀਂ ਪਤਾ ਹੁੰਦਾ ਸੀ, ਮੈਂ ਕੋਈ ਵੀ ਪੇਪਰ ਭਰ ਲੈਂਦੀ ਸੀ, ਜਿਵੇਂ ਮਤਲਬ ਕੋਈ ਜਿਹਦਾ ਮੈਨੂੰ ਆਪਾਂ ਉਹਦੇ ਲਈ ਐਲੀਜੀਬਲ ਹੀ ਨਹੀਂ ਹੈਗੇ ਜਾਂ ਕੁਛ ਵੀ। ਅਤੇ ਪਰ ਇਹ ਗੱਲਾਂ ਫਿਰ ਹੌਲੀ ਹੌਲੀ ਇਹਨਾਂ ਨੂੰ ਤਾਂ ਇਹ ਫੇਸ ਹੀ ਨਹੀਂ ਕਰਨੀਆਂ ਪਈਆਂ। ਇਹਨਾਂ ਨੇ ਤਾਂ ਪਹਿਲਾਂ ਹੀ ਐਗਜ਼ਾਮ ਦਿੱਤਾ ਸੀ, ਛੋਟੀ ਸਿਸਟਰ ਨੇ ਵੀ, ਜਿਹੜਾ ਇਹਦਾ ਕੁਆਲੀਫਾਈ ਹੋ ਗਿਆ। ਕੋਈ ਇਹਨੂੰ ਹੋਰ ਬੁੱਕ ਨਾਲ ਮੱਥਾ ਨਹੀਂ ਮਾਰਨਾ ਪਿਆ ਵੀ ਜਿਵੇਂ ਆਪਾਂ ਕੁਛ ਵਿਦਆਊਟ ਉਹ ਤੋਂ ਪੜ੍ਹ ਰਹੇ ਹੈਗੇ, ਵੀ ਜਿਵੇਂ ਇਹਦੇ ਲਈ ਜਮਾਂ ਸਭ ਕੁਛ ਬਣਿਆ ਬਣਾਇਆ ਸੀ ਵੀ ਹਾਂ ਠੀਕ ਆ। ਮੈਂ ਕੋਚਿੰਗ ਲੈਤੀ ਸੀ ਸ਼ੁਰੂ 'ਚ, ਇੱਥੇ ਗਗਨਦੀਪ ਗੋਇਲ ਸਰ ਸੀਗੇ, ਹੁਣ ਉਹ ਕੋਰਟ 'ਚ ਨੇਗੇ। ਅਤੇ ਉਸ ਤੋਂ ਬਾਅਦ ਫਿਰ ਮੈਂ ਉੱਥੋਂ ਥੋੜ੍ਹਾ ਟਾਈਮ ਪੜ੍ਹੀ, ਫਿਰ ਉਸ ਤੋਂ ਬਾਅਦ ਮੈਂ ਸੈਲਫ ਸਟੱਡੀ ਕੀਤੀ ਹੈਗੀ। ਮੈਨੂੰ ਟਾਈਪਿੰਗ ਦੀ ਵੀ ਦਿੱਕਤ ਬਹੁਤ ਆਈ ਆ। ਪਹਿਲਾਂ ਮੇਰਾ ਪੇਪਰ ਕਲੀਅਰ ਹੋ ਜਾਂਦਾ ਸੀ, ਮੇਰੀ ਟਾਈਪਿੰਗ ਨਹੀਂ ਸੀ ਹੁੰਦੀ ਹੈਗੀ। ਫਿਰ ਮੈਂ ਟਾਈਪਿੰਗ 'ਚ ਉਹੀ ਆ ਵੀ ਮਿਹਨਤ ਕਰਨੀ ਪੈਂਦੀ ਹੈਗੀ, ਅਤੇ ਫਿਰ ਮੈਂ ਟਾਈਪਿੰਗ 'ਚ ਇੰਨੀ ਕੁ ਮਿਹਨਤ ਕੀਤੀ ਵੀ ਮੈਂ ਮਤਲਬ ਜਦੋਂ ਸਪੀਡ ਪੈਂਤੀ ਤੋਂ ਚਾਲੀ ਤੋਂ ਵੱਧ ਨਹੀਂ ਸੀ ਰਹੀ, ਫਿਰ ਮੈਂ ਇੱਕ ਹਫ਼ਤਾ ਮੈਂ ਦੋ ਦੋ ਤਿੰਨ ਤਿੰਨ ਘੰਟੇ ਮਤਲਬ ਲਗਾਤਾਰ ਟਾਈਪਿੰਗ ਕੀਤੀ ਆ ਅਤੇ ਮੈਂ ਇੱਕ ਹਫ਼ਤੇ 'ਚ ਆਪਦੀ ਇੰਨੀ ਸਪੀਡ ਇੰਕਰੀਜ਼ ਕਰ ਲਈ ਵੀ ਮੈਨੂੰ ਜਿਹੜੇ ਪੇਪਰ ਮੇਰੇ ਨਰਵਸ ਹੋਣ ਕਰਕੇ ਵੀ ਮੈਂ ਇੱਥੇ ਪੈਂਤੀ ਚਾਲੀ ਦੀ ਸਪੀਡ ਕੱਢ ਲੈਂਦੀ ਸੀ, ਉੱਥੇ ਜਾ ਕੇ ਨਰਵਸ ਹੋ ਜਾਂਦੀ ਸੀ ਅਤੇ ਰਹਿ ਜਾਂਦੀ ਸੀ। ਅਤੇ ਫਿਰ ਇਸ ਵਾਰੀ ਮੈਨੂੰ ਲੱਗ ਰਿਹਾ ਸੀ ਵੀ ਮੈਨੂੰ ਡਰ ਲੱਗੂਗਾ ਜਾਂ ਲੱਗ ਵੀ ਧੱਕੇ ਨਾਲ ਵੀ ਮੈਨੂੰ ਡਰ ਕਿਉਂ ਨਹੀਂ ਲੱਗ ਰਿਹਾ, ਪਰ ਉੱਥੇ ਮੈਨੂੰ ਜਮਾਂ ਕੋਈ ਡਰ ਨਹੀਂ ਲੱਗਿਆ ਵੀ ਮੈਂ ਨੋਰਮਲ ਆਪਦਾ ਪੇਪਰ ਮੈਂ ਦੋ ਤਿੰਨ ਮਿੰਟ ਪਹਿਲਾਂ ਟਾਈਪਿੰਗ ਕਰਕੇ ਬੈਠੀ ਸੀ ਆਰਾਮ ਨਾਲ, ਵੀ ਇੰਨਾ ਮਤਲਬ ਮੇਰੇ ਹੱਥ ਅਤੇ ਮੇਰਾ ਮਨ ਸਟਰੋਂਗ ਹੋ ਗਿਆ ਸੀ ਵੀ ਇੰਨੀ ਪ੍ਰੈਕਟਿਸ ਹੋ ਗਈ ਸੀ।
ਹਾਂਜੀ, ਸਭ ਤੋਂ ਪਹਿਲਾਂ ਤਾਂ ਰੱਬ ਦਾ ਸ਼ੁਕਰਾਨਾ ਵੀ ਜਿਹੜੇ ਸਾਨੂੰ ਇੱਥੇ ਤੱਕ ਲੈ ਕੇ ਆਏ ਅਤੇ ਸਾਡੇ ਪੇਰੈਂਟਸ ਨੇ ਸਾਨੂੰ ਬਹੁਤ ਸਪੋਰਟ ਕੀਤੀ। ਵੀ ਮੀਨਜ਼ ਉਹਨਾਂ ਨੇ ਮਤਲਬ ਇੰਨੇ ਐਗਜ਼ਾਮ ਮਤਲਬ ਹੋ ਜਾਂਦੇ ਸੀ ਹੈ ਨਾ ਵੀ ਕਈ ਵਾਰ ਇੱਕ ਦੋ ਪੁਆਇੰਟਸ 'ਤੇ ਰਹਿ ਗਏ ਜਾਂ ਕਈ ਪੇਪਰ ਕਲੀਅਰ ਹੋ ਜਾਂਦੇ ਸੀ, ਟਾਈਪਿੰਗ 'ਚੋਂ ਰਹਿ ਜਾਂਦੇ ਸੀ, ਜਾਂ ਬਾਕੀ ਪੁਲਿਸ ਵਗੈਰਾ ਦੇ ਵਿੱਚ ਕਈ ਵਾਰ ਇੱਕ ਦੋ ਟਰਾਇਲਸ 'ਚੋਂ ਸੁ ਜੇਲ੍ਹ ਸੁਪਰਡੈਂਟ ਦਾ ਜੇ ਮੇਰਾ ਟਰਾਇਲ ਰਹਿ ਗਿਆ ਸੀਗਾ, ਮਤਲਬ ਉਦੋਂ ਐਂ ਹਾਰ ਮੰਨ ਜਾਂਦੇ ਸੀ ਅਸੀਂ ਕਦੇ ਕਦੇ ਵੀ ਇਹ ਕੀ ਹੋ ਗਿਆ। ਇੱਕ ਵਾਰ ਜਦੋਂ ਅਸੀਂ ਮੇਰੇ ਪਾਪਾ ਨਾਲ ਗਏ ਸੀ ਟਰਾਇਲ ਦਿਵਾਉਣ, ਆਉਂਦੇ ਹੋਏ ਮੈਂ ਮਤਲਬ ਰੋਣ ਲੱਗ ਗਈ ਸੀ ਟਰਾਇਲ ਦੇ ਕੇ ਆ ਕੇ, ਵੀ ਹੁਣ ਮਤਲਬ ਉਹਦੇ ਮੇਰੇ ਇੱਕਦਮ ਡਾਊਨ ਹੋ ਗਿਆ ਸੀ ਮੇਰਾ ਵੀ ਹੁਣ ਇਹ ਤੋਂ ਬਾਅਦ ਨਾ ਮੈਂ ਮਤਲਬ ਵੀ ਪੇਪਰ ਕਲੀਅਰ ਹੋ ਜਾਂਦਾ, ਵੀ ਹੁਣ ਆਪਸ਼ਨ ਨਹੀਂ ਸੀ ਮੇਰੇ ਕੋਲੇ, ਇੱਕੋ ਹੀ ਆਪਸ਼ਨ ਹੁੰਦੀ ਸੀ, ਕਿਉਂਕਿ ਬਾਕੀ ਲੋਕ ਕਹਿੰਦੇ ਸੀ ਵੀ ਇੱਕ ਜਣਾ ਤਾਂ ਬਾਹਰ ਜਾਓ, ਵੀ ਤੁਸੀਂ ਤਿੰਨ ਹੋ, ਵੀ ਤੁਹਾਡੇ ਪੇਰੈਂਟਸ ਦਾ ਬਾਰੇ ਸੋਚੋ ਤੁਸੀਂ।
ਵੀ ਕੋਈ ਆਪਸ਼ਨ ਨਹੀਂ ਹੈਗੀ ਹੁਣ।
ਪਰ ਅਸੀਂ ਸੋਚਿਆ ਹੋਇਆ ਸੀ ਵੀ ਜੇ ਸਾਡਾ ਇੱਧਰ ਬਣ ਗਿਆ ਤਾਂ ਸਾਡਾ ਬਹੁਤ ਹੀ ਵਧੀਆ ਹੋ ਜੂ, ਤਿੰਨੇ ਇੱਥੇ ਹੀ ਅਸੀਂ ਸਾਰੇ ਫੈਮਿਲੀ ਨਾਲ ਇੱਥੇ ਇੰਡੀਆ 'ਚ ਹੀ ਰਹਾਂਗੇ, ਪੰਜਾਬ 'ਚ।
ਪਰ ਕਦੇ ਕਦੇ ਮਨ ਡੋਲ ਜਾਂਦਾ ਸੀਗਾ ਵੀ ਜਦੋਂ ਬਾਹਰ ਬਹੁਤ ਜ਼ਿਆਦਾ ਕਹਿਣ ਲੱਗ ਜਾਂਦੇ ਸੀ ਵੀ ਤੁਸੀਂ ਕਿਉਂ ਨਹੀਂ ਜਾਂਦੇ ਬਾਹਰ, ਵੀ ਜਾਣਾ ਚਾਹੀਦਾ ਤੁਹਾਨੂੰ। ਫਿਰ ਮਨ ਐਂ ਕਰਦਾ ਸੀ ਵੀ ਨਹੀਂ, ਵੀ ਇੱਥੇ ਹੀ ਰਹਾਂਗੇ। ਉਦੋਂ ਜਦੋਂ ਮੈਂ ਆ ਰਹੀ ਸੀ ਅਸੀਂ ਵਾਪਸ, ਪਾ ਮੈਨੂੰ ਐਂ ਸੀ ਡੈਡੀ ਵੀ ਅੱਜ ਵੀ ਮਤਲਬ ਲਾਸਟ ਮੈਨੂੰ ਐਂ ਸੀ ਵੀ ਆਹ ਪੇਪਰ ਕਲੀਅਰ ਹੋ ਗਿਆ, ਵੀ ਹੁਣ ਅੱਜ ਟਰਾਇਲ ਵੀ ਹੋ ਜਾਊਗਾ, ਵੀ ਜ਼ਰੂਰ ਹੋਊਗਾ, ਮਤਲਬ ਮਨ ਨੂੰ ਐਂ ਸੀਗਾ। ਮਤਲਬ ਜਦੋਂ ਪਰ ਨਹੀਂ ਹੋਇਆ, ਚਲੋ ਫਿਰ ਜਦੋਂ ਅਸੀਂ ਵਾਪਸ ਆਏ ਤਾਂ ਪਾਪਾ ਨੇ ਮੈਨੂੰ ਹੌਸਲਾ ਦਿੱਤਾ ਵੀ ਕੋਈ ਨਾ, ਵੀ ਤਾਂ ਕੀ ਹੋ ਗਿਆ। ਫਿਰ ਮੈਨੂੰ ਉਦੋਂ ਉਦੋਂ ਐਂ ਲੱਗਿਆ ਵੀ ਚਲੋ ਅੱਜ ਵੀ ਡੈਡੀ ਨੇ ਵੀ ਕਿਹਾ ਵੀ ਚੱਲ ਕੋਈ ਨਾ, ਜੇ ਨਹੀਂ ਹੋ ਗਿਆ ਵੀ ਅੱਗੇ ਮਿਹਨਤ ਕਰਿਓ। ਇਹਨਾਂ ਨੇ ਸਾਨੂੰ ਇੱਕ ਗੱਲ ਕਹੀ ਸੀ ਵੀ ਤੁਸੀਂ ਚਲੋ ਜੇ ਨਹੀਂ ਵੀ ਤੁਸੀਂ ਲੱਗੀਆਂ ਸਰਕਾਰੀ ਨੌਕਰੀ, ਵੀ ਤੁਹਾਡੇ ਕੋਲੇ ਵੀ ਪ੍ਰਾਪਤੀਆਂ ਕੁਛ ਤਾਂ ਹੋਊਗਾ, ਵੀ ਤੁਹਾਨੂੰ ਵੀ ਕੀ ਪਤਾ ਵੀ ਤੁਹਾਡੀ ਵੀ ਨੌਕਰੀ ਲੱਗ ਕੇ ਵੀ ਕਿਵੇਂ ਤੁਹਾਡਾ ਜੀਵਨ ਵਧੀਆ ਹੋਊਗਾ, ਵੀ ਤੁਸੀਂ ਬਸ ਮਿਹਨਤ ਨਾ ਛੱਡਿਓ ਆਪਣੀ। ਅਸੀਂ ਉਵੇਂ ਮਿਹਨਤ ਕਰਦੇ ਰਹੇ ਆਪਦੇ। ਫਿਰ ਦੁਬਾਰੇ ਐਂ ਹੋਇਆ ਵੀ ਹਾਂ ਵੀ ਕਰਾਂਗੇ ਮਿਹਨਤ, ਕਿਉਂਕਿ ਮੇਰੇ ਨਾਲ ਦੀਆਂ ਸਾਰੀਆਂ ਫਰੈਂਡਸ ਨੇ ਜਿੰਨੀਆਂ ਵੀ, ਉਹ ਸਾਰੀਆਂ ਬਾਹਰ ਚਲੀਆਂ ਗਈਆਂ। ਅੱਜ ਉਹ ਸਾਰੀਆਂ ਬਾਹਰ ਸੈਟਲ ਨੇਗੀਆਂ, ਮਤਲਬ ਬਾਹਰ ਨੇਗੀਆਂ, ਮੈਂ ਹੀ ਇਕੱਲੀ ਇੱਥੇ ਹਾਂ ਅਤੇ ਉਹਨਾਂ 'ਚੋਂ ਸਾਰਿਆਂ 'ਚੋਂ ਮੈਂ ਹੀ ਇਕੱਲੀ ਸਰ ਗੌਰਮੈਂਟ ਜੋਬ 'ਤੇ ਹਾਂ। ਮਤਲਬ ਅੱਜ ਖੁਸ਼ੀ ਮਹਿਸੂਸ ਹੁੰਦੀ ਹੈ ਜਦੋਂ ਉਹ ਕਹਿੰਦੀਆਂ ਨੇ, ਹੁਣ ਵੀ ਉਹ ਕਹਿੰਦੀਆਂ ਨੇ ਵੀ ਵੀ ਵਧੀਆ ਹੋਇਆ ਤੂੰ ਇੱਧਰ ਸੈੱਟ ਹੋ ਗਈ, ਵੀ ਸਾਡਾ ਮਤਲਬ ਇੱਧਰ ਵੀ ਉਹ ਗੱਲ ਨਹੀਂ ਹੈਗੀ ਵੀ ਜਿਹੜੀ ਅਸੀਂ ਸੋਚਦੇ ਹੁੰਦੇ ਸੀਗੇ। ਵੀ ਮੈਂ ਹੁਣ ਰੱਬ ਦਾ ਹੀ ਸ਼ੁਕਰ ਕਰਦੀ ਹਾਂ ਵੀ ਬਹੁਤ ਬਹੁਤ ਵੀ ਅਸੀਂ ਜਿੱਥੇ ਤੱਕ ਪਹੁੰਚਾਇਆ ਉਹਨਾਂ ਨੇ ਬਹੁਤ ਵਧੀਆ, ਅੱਗੇ ਵੀ ਉਹ ਸਾਡੇ ਨਾਲ ਨੇ ਅਤੇ ਪਿੱਛੇ ਵੀ ਰਹੇ ਨੇ। ਅਤੇ ਹੋਰ ਬਾਕੀ ਸਾਡੇ ਮਤਲਬ ਸਪੋਰਟ ਚਾਚਾ ਜੀ ਵੀ, ਮਤਲਬ ਇਹ ਮੇਰੇ ਚਾਚਾ ਜੀ ਸਪੋਰਟ ਕਰਦੇ ਰਹੇ ਨੇ ਸਾਨੂੰ ਵੀ ਐਵੇਂ ਕਰੋ ਤੁਸੀਂ। ਅਤੇ ਬਾਕੀ ਟਰਾਇਲ ਵਗੈਰਾ 'ਚ ਇੱਥੇ ਐਸ ਡੀ ਕਾਲਜ 'ਚ ਬਿੱਟੂ ਸਰ ਟ੍ਰੇਨਿੰਗ ਦਿੰਦੇ ਨੇਗੇ, ਉਹਨਾਂ ਨੇ ਬਹੁਤ ਵਧੀਆ ਮਤਲਬ ਸਾਨੂੰ ਹੌਸਲਾ ਦਿੰਦੇ ਸੀ ਉਹ। ਗਗਨ ਸਰ ਨੇ ਬਰਨਾਲੇ ਤੋਂ, ਮਤਲਬ ਉਹਨਾਂ ਨੇ ਸਾਨੂੰ ਗਾਈਡੈਂਸ ਦਿੱਤੀ ਜਿਵੇਂ ਇਹਨਾਂ ਨੂੰ ਦਿੱਤੀ ਪਹਿਲਾਂ ਵੀ ਇੱਥੋਂ ਇੱਥੋਂ ਇਹ ਇਹ ਚੀਜ਼ਾਂ ਚੀਜ਼ਾਂ ਤੁਸੀਂ ਪੜ੍ਹਨੀਆਂ ਨੇ। ਜਿਵੇਂ ਸਾਨੂੰ ਹਲੇ ਉਹਨਾਂ ਮਤਲਬ ਹੈ ਨਹੀਂ ਸੀ, ਪਹਿਲਾਂ ਮੇਰੇ ਸਿਸਟਰ ਪਏ ਸੀ ਇਸ ਲਾਈਨ ਦੇ ਵਿੱਚ, ਇਹਨਾਂ ਨੂੰ ਮਤਲਬ ਜਿਵੇਂ ਇਹ ਸਾਨੂੰ ਗਾਈਡੈਂਸ ਦੇਈ ਗਏ। ਵੀ ਮੈਂ ਕਹਿੰਦੀ ਹਾਂ ਵੀ ਜਿਵੇਂ ਸਾਡੇ ਪੇਰੈਂਟਸ ਅਨਪੜ੍ਹ ਸੀ, ਮਤਲਬ ਉਹਨਾਂ ਨੂੰ ਨਹੀਂ ਸੀ ਪਤਾ, ਨਾ ਸਾਡੇ ਕੋਈ ਬੈਕਗਰਾਊਂਡ 'ਚ ਇਹੋ ਜਿਹਾ ਰਿਹਾ ਸੀ ਵੀ ਕੋਈ ਜੋਬ 'ਤੇ ਰਿਹਾ ਹੋਵੇ ਜਾਂ ਸਾਨੂੰ ਕੋਈ ਗਾਈਡ ਕਰ ਸਕੇ। ਅਤੇ ਇਹਨਾਂ ਨੇ ਮਤਲਬ ਇਹ ਪਏ ਤਾਂ ਸਾਨੂੰ ਪਤਾ ਲੱਗਿਆ ਵੀ ਵੀ ਸਾਨੂੰ ਗਾਈਡੈਂਸ ਮਿਲੀ, ਤਾਂ ਇਹਨਾਂ ਦੇ ਨਾਲ ਅਸੀਂ ਫਿਰ ਮਤਲਬ ਕਰ ਕਰਕੇ ਸਾਰਾ ਕੁਛ ਮਤਲਬ ਇਹ ਸਾਨੂੰ ਕਰਾਈ ਗਏ ਵੀ ਇੱਥੋਂ ਇੱਥੋਂ ਪੜ੍ਹਨਾ, ਇਹਨਾਂ ਨੇ ਸਾਨੂੰ ਮਟੀਰੀਅਲ ਵਗੈਰਾ। ਅਤੇ ਫਿਰ ਛੋਟੇ ਸਿਸਟਰ ਮੇਰੇ ਇਹ ਸਾਡੇ ਤੋਂ ਮਤਲਬ ਕੀਤਾ ਇਹਨਾਂ ਨੇ ਬਸ ਥੋੜ੍ਹਾ ਟਾਈਮ ਕੀਤੀ ਤਿਆਰੀ, ਮਤਲਬ ਇਹਨੂੰ ਪਤਾ ਸੀਗਾ, ਇਹ ਫਿਰ ਮਤਲਬ ਜਲਦੀ ਸਾਡੇ ਨਾਲ ਸਭ ਤੋਂ ਪਹਿਲਾਂ ਲੱਗੇ ਨੇਗੇ। ਟਾਈਪਿੰਗ ਲਈ ਪਹਿਲਾਂ ਅਸੀਂ ਔਨਲਾਈਨ ਮਤਲਬ ਕਲਾਸਿਸ ਲੈ ਲਈਆਂ ਸੀਗੀਆਂ, ਥੋੜ੍ਹਾ ਕੁ ਟਾਈਮ ਕਲਾਸ ਲੈਤੀਆਂ ਪੰਦਰਾਂ ਕੁ ਦਿਨ, ਬਾਕੀ ਫਿਰ ਉਸ ਤੋਂ ਬਾਅਦ ਘਰੇ ਔਨਲਾਈਨ ਟਾਈਪਿੰਗ 'ਤੇ ਮਤਲਬ ਸਰਚ ਕਰਕੇ ਵੀ ਕਿਸ ਤਰ੍ਹਾਂ ਕਿਸ ਤਰ੍ਹਾਂ ਵੀ ਨੈੱਟ ਵਗੈਰਾ ਤੋਂ ਲੈ ਕੇ ਵੀ ਕਿਵੇਂ ਜਿਵੇਂ ਰਾਵੀ ਫੌਂਟ ਵਗੈਰਾ 'ਤੇ ਆਉਂਦਾ ਪੰਜਾਬੀ ਦਾ, ਇੰਗਲਿਸ਼ ਤਾਂ ਚਲੋ ਹੋ ਹੋ ਰਹੀ ਸੀਗੀ, ਬਾਕੀ ਉੱਥੋਂ ਸਿੱ ਰਾਵੀ ਦਾ ਨੈੱਟ ਵਗੈਰਾ ਤੋਂ, ਇੰਟਰਨੈਟ ਤੋਂ ਗਾਈਡੈਂਸ ਲੈ ਕੇ ਉੱਥੋਂ ਮਤਲਬ ਘਰੇ ਆਪਣੀ ਤਿਆਰੀ ਕਰ ਲੈਂਦੇ ਸੀਗੇ।
ਪਰਿਵਾਰ ਦੇ ਵਿੱਚ ਬਹੁਤ ਖੁਸ਼ੀ ਆ ਹੁਣ ਅਤੇ ਮਿਹਨਤ ਤਾਂ ਬਹੁਤ ਮਤਲਬ ਹੁਣ ਤੱਕ ਕੀਤੀ ਅਤੇ ਇੰਨੀ ਕੁ ਮਿਹਨਤ ਹੋਈ। ਇਹਨਾਂ ਦੀ ਮਿਹਨਤ ਨੂੰ ਦੇਖ ਕੇ ਮੈਨੂੰ ਐਂ ਲੱਗਦਾ ਵੀ ਮੈਂ ਬਹੁਤ ਕੁਛ ਦੇਖ ਲਿਆ। ਇਹਨਾਂ ਤੋਂ ਹੀ ਮੈਨੂੰ ਦੇ ਸਿੱਖਣ ਨੂੰ ਮਿਲਿਆ ਸਾਰਾ ਕੁਛ। ਜਿਵੇਂ ਪਰਿਵਾਰ ਦੀ ਹਾਲਤ ਸੀ, ਮਤਲਬ ਵੀ ਉਹਨਾਂ ਨੂੰ ਕੁਛ ਨਹੀਂ ਸੀ ਪਤਾ ਹੈਗਾ ਗਾ ਪੜ੍ਹਨ ਬਾਰੇ। ਫਿਰ ਇਹਨਾਂ ਨੂੰ ਦੇਖ ਕੇ ਇਹ ਕਹਿੰਦੇ ਵੀ ਤੂੰ ਤਿਆਰੀ ਕਰ ਲਾ। ਫਿਰ ਇਨ ਇਹਨਾਂ ਨੇ ਮੈਨੂੰ ਗਾਈਡ ਕੀਤਾ, ਦੋਨਾਂ ਸਿਸਟਰ ਨੇ।
ਅਤੇ ਮੈਂ ਤਿਆਰੀ ਕੀਤੀ ਅਤੇ ਮੈਂ ਵੀਹ ਦੇ ਵਿੱਚ ਗ੍ਰੈਜੂਏਸ਼ਨ ਕੰਪਲੀਟ ਹੋਈ ਸੀ ਮੇਰੀ, ਇੱਕੀ 'ਚ ਤਿਆਰੀ ਕਰਕੇ ਇੱਕੀ 'ਚ ਹੀ ਪੇਪਰ ਦਿੱਤਾ, ਕਿਉਂਕਿ ਮੈਨੂੰ ਗਾਈਡੈਂਸ ਇਹਨਾਂ ਤੋਂ ਮਿਲੀ ਸੀ। ਸਾਰਾ ਮਤਲਬ ਮਿਹਨਤ, ਟਾਈਮ ਟਾਈਮ 'ਤੇ ਹੀ ਪੇਪਰ ਮਤਲਬ ਨਿਕਲਿਆ ਹੋਇਆ ਸੀ, ਪੋਸਟ ਨਿਕਲੀ ਹੋਈ ਸੀ, ਉਹਦੀ ਮੈਂ ਫਿਲ ਕਰਿਆ, ਮੇਰਾ ਪੇਪਰ ਪਹਿਲੀ ਵਾਰੀ ਕਲੀਅਰ ਹੋ ਗਿਆ।
ਬਾਹਲੇ ਪੇਪਰ ਦੇ ਜਾਂਦੇ ਸੀ ਮਿਹਨਤੀ ਫਸਟ ਪੇਪਰ ਫਸਟ ਪੇਪਰ ਦਿੱਤਾ ਸੀ ਤੁਸੀਂ?
ਫਸਟ ਪੇਪਰ ਦਿੱਤਾ ਸੀ ਮੈਂ। ਪੜ੍ਹਾਈ ਜਿਵੇਂ ਆਪਾਂ ਕਹਿ ਲਈਏ ਐਵੇਂ ਨਹੀਂ ਸੀ ਮੇਰਾ ਕ ਆਪਾਂ ਐਵੇਂ ਨਹੀਂ ਕਹਿ ਸਕਦੇ ਵੀ ਹਾਂ ਇੰਨੇ ਵਜੇ ਤੋਂ ਇੰਨੇ ਵਜੇ ਤੱਕ ਹਰ ਰੋਜ਼ ਹੀ ਪੜ੍ਹਦੇ ਸੀ, ਪਰ ਵੀ ਐਵੇਂ ਕ ਆਪਾਂ ਕਹਿ ਲਈਏ ਛੇ ਸੱਤ ਘੰਟੇ ਤਾਂ ਕੱਢਦੇ ਹੀ ਸੀ, ਪਰ ਐਂ ਨਹੀਂ ਵੀ ਅੱਜ ਮੈਂ ਸਵੇਰੇ ਪੜ੍ਹਿਆ ਤਾਂ ਪ ਸਵੇਰੇ ਹੀ ਪੜ੍ਹਿਆ। ਜਦੋਂ ਵੀ ਟਾਈਮ ਨਿਕਲਦਾ ਸੀ ਕੰਮ ਕਰਕੇ, ਜਦੋਂ ਵੀ ਚਾਹੇ ਦਿਨ ਸੀ, ਚਾਹੇ ਸ਼ਾਮ ਨੂੰ, ਚਾਹੇ ਸਵੇਰੇ, ਜਿੰਨੂੰ ਵੀ ਟਾਈਮ ਨਿਕਲਦਾ ਸੀ ਉਦੋਂ ਹੀ ਪੜ੍ਹ ਲੈਂਦੇ ਸੀ ਅਸੀਂ। ਅਤੇ ਜਦੋਂ ਪੜ੍ਹਨ ਨੂੰ ਨਹੀਂ ਸੀ ਜੀਅ ਕਰਦਾ ਫਿਰ ਟਾਈਪਿੰਗ ਕਰ ਲੈਂਦੇ ਸੀਗੇ, ਮਤਲਬ ਐਵੇਂ ਨਹੀਂ ਵੀ ਵਿਹਲੇ। ਹਾਂ, ਪਰ ਮੈਂ ਕੋਈ ਸੋਸ਼ਲ ਮੀਡੀਆ ਪਤਾ ਤਾਂ ਹੈਗਾ ਹੀ ਸੀ, ਪਰ ਫਿਰ ਵੀ ਮੈਂ ਯੂਜ਼ ਨਹੀਂ ਕੀਤਾ। ਐਂ ਸੀ ਵੀ ਪਹਿਲਾਂ ਆਪਣਾ ਵੀ ਜਿਹੜਾ ਕੰਮ ਆ ਉਹ ਕਰ ਲਈਏ, ਵੀ ਉਸ ਤੋਂ ਬਾਅਦ ਦੇਖਾਂਗੇ ਵੀ ਕੁਛ ਚਲਾਉਣਾ। ਉਸ ਤੋਂ ਬਾਅਦ ਹੀ ਮੈਂ ਸੋਸ਼ਲ ਮੀਡੀਆ ਮਤਲਬ ਯੂਜ਼ ਕੀਤਾ। ਉਵੇਂ ਮਤਲਬ ਪੜ੍ਹਾਈ ਵਾਸਤੇ ਤਾਂ ਫੋਨ ਯੂਜ਼ ਕੀਤਾ, ਪਰ ਉਂਝ ਨਹੀਂ ਮਤਲਬ ਵੀ ਆਪਾਂ ਕਹੀਏ ਵੀ ਵਿਹਲੇ ਬੈਠੇ ਦੇਖੀ ਜਾਂਦੇ ਰਹਿੰਦੇ ਹਾਂ। ਪਰ ਜੇ ਆਪਾਂ ਦੇਖੀਏ ਤਾਂ ਆਪਾਂ ਇੱਥੇ ਰਹਿ ਕੇ ਵੀ ਕੁਛ ਵੀ ਕਰ ਸਕਦੇ ਹਾਂ। ਐਵੇਂ ਨਹੀਂ ਸੋਚਣਾ ਚਾਹੀਦਾ ਵੀ ਮੈਂ ਕੁਛ ਕਰ ਨਹੀਂ ਸਕਦੀ। ਜਿਵੇਂ ਅਸੀਂ ਤਿੰਨੇ ਭੈਣਾਂ ਸੀਗੀਆਂ, ਸਾਨੂੰ ਐਵੇਂ ਨਹੀਂ ਮਤਲਬ ਮੰਮੀ ਡੈਡੀ ਨੇ ਮਹਿਸੂਸ ਹੋਣ ਦਿੱਤਾ ਵੀ ਹਾਂ ਵੀ ਤੁਸੀਂ ਕੁਛ ਕਰ ਨਹੀਂ ਸਕਦੇ।
ਬਹੁਤ ਖੁਸ਼ੀ ਦੀ ਗੱਲ ਆ ਜੀ, ਕਲਰਕ ਡਿਪਾਰਟਮੈਂਟ ਅੱਡ ਅੱਡ ਤਿੰਨੇ ਬੇਟੀਆਂ
ਹੂੰ
ਸਿਲੈਕਟ ਹੋਈਆਂ ਨੇ।
ਹੂੰ
ਬਹੁਤ ਖੁਸ਼ੀ ਦੀ, ਸਰਕਾਰ ਦੀ ਵੀ ਧੰਨਵਾਦ ਮੰਨ ਕਰਦੇ ਆਂਗੇ। ਬਾਕੀ ਮਿਹਨਤ ਦੇ ਬਹੁਤ ਜ਼ਿਆਦਾ ਔਖੇ ਸੌਖੇ ਸਮੇਂ ਵੀ ਆਏ ਤਾਂ ਫਿਰ ਚੱਲਦੇ ਰਹੇ। ਬੱਚੇ ਵੀ ਮਿਹਨਤ ਬੱਚਿਆਂ ਨੇ ਵੀ ਕੀਤੀ, ਅਸੀਂ ਆਪ ਵੀ ਨਾਲ ਉਹ ਕਰਿਆ। ਬੰਦੇ ਬਸ ਜਦੋਂ ਪੜ੍ਹਾਈ ਤੋਂ ਸ਼ੁਰੂ ਹੋ ਗਏ, ਬਸ ਸਮਾਂ ਇਹੀ ਬਣਦਾ ਰਿਹਾ ਵੀ ਕਿਸੇ ਨਾ ਕਿਸੇ ਮੰਜ਼ਿਲ 'ਤੇ ਜੇ ਪਹੁੰਚ ਜਾਣ ਤਾਂ ਆਉਣ ਵਾਲੇ ਸਮੇਂ 'ਚ ਰੁਜ਼ਗਾਰ ਕੋਈ ਮਿਲ ਜਾਣ ਤਾਂ ਚੰਗੀ ਗੱਲ ਹੈਗੀ।
ਹੂੰ
ਮਿਹਨਤ ਬਹੁਤ ਔਖੀ ਵੀ ਬਹੁਤ ਹੋਈ ਆ, ਮਿਹਨਤ ਕਰੀ ਆ, ਪਰਮਾਤਮਾ ਨੇ ਕਰਾਈ ਆ, ਚਾਹੇ
ਹੂੰ
ਅਸੀਂ ਧੰਨਵਾਦ ਕਰਦੇ ਹਾਂ ਪਰਮਾਤਮਾ ਦਾ ਵੀ ਸਭ ਦਾ।
ਜਿਵੇਂ ਪ ਪਰਿਵਾਰ ਵੀ ਭਰਤੀ ਕਰਾਉਣ।
ਨਹੀਂ, ਮਨ ਪਰਮਾਤਮਾ ਨੇ ਸਾਨੂੰ ਆਪੇ ਉਹ ਦਿਮਾਗ ਖੋਲ੍ਹਦਾ ਗਾ ਜਦੋਂ ਜੇ ਚੰਗੇ ਥਾਂ 'ਤੇ ਲੈ ਕੇ ਜਾਣਾ।
ਹੂੰ ਬਾਹਰ ਜਾਣ ਦੀ ਨਹੀਂ ਸੋਚੀ ਕਿ ਬਾਹਰ ਭੇਜੀਏ ਕੁੜੀਆਂ ਨੂੰ?
ਨਾ ਸਾਡਾ ਮਨ ਇੱਥੇ ਹੀ, ਅਸੀਂ ਇਸੇ ਧਰਤੀ ਦੇ ਨਾਲ ਪ੍ਰੇਮ ਸਾਨੂੰ ਬਣਿਆ ਗਾ ਵੀ ਬਹੁਤ। ਜਦੋਂ ਪਹਿਲਾਂ ਪਰ ਕਹਿੰਦੇ ਹੁੰਦੇ ਤੇ ਵੀ ਅੰਗਰੇਜ਼ ਇੱਥੇ ਜੀ ਸਿਉਨੇ ਦੀ ਚਿੜੀ ਆ ਜੀ ਇਹ, ਆਪਾਂ ਅਸੀਂ ਉਹਨਾਂ ਗੱਲਾਂ ਨੂੰ ਸੁਣਦੇ ਹੋਏ ਵੀ ਆਪਣੇ ਇੱਥੇ ਬਹੁਤ ਕੁਛ, ਹਰੇਕ ਚੀਜ਼ ਖਾਣ ਵਾਲੀ ਆ, ਹਰੇਕ ਸਭ ਕੁਛ ਹੈਗਾ ਨਾ। ਸਾਨੂੰ ਆਪਣਾ ਇਹੀ ਸੀ ਵੀ ਜੇ ਇਸੇ ਧਰਤੀ 'ਤੇ ਪਰਮਾਤਮਾ ਕਿਰਪਾ ਕਰੇ ਤਾਂ ਅਸੀਂ ਇੱਥੇ ਹੀ ਮਿਹਨਤ ਕਰਨੀ ਹੈ ਜੀ।
ਹਾਂਜੀ, ਇੱਥੇ ਡੀ ਇੱਕ ਭਾਸ਼ਾ ਵਿਭਾਗ 'ਚ ਜੀ, ਇੱਕ ਡੀ ਸੀ ਦਫ਼ਤਰ 'ਚ, ਇੱਕ ਟੈਕਸ ਵਿਭਾਗ 'ਚ ਜੀ।
ਹੂੰ
ਵੀਰਪਾਲ ਕੌਰ।
ਕੀ ਕਹਿਣਾ?
ਬਹੁਤ ਖੁਸ਼ੀ ਦੀ ਗੱਲ ਹੈ ਜੀ, ਬੱਚੀਆਂ ਆਪਦੀ ਮੰਜ਼ਿਲ 'ਤੇ ਪਹੁੰਚੀਆਂ।
ਹੂੰ ਹੂੰ
ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜੀ।
ਬਾਕੀ ਬਹੁਤ ਔਖਿਆਈਆਂ ਸਖਿਆਈਆਂ ਬਹੁਤ ਕੱਟੀਆਂ ਜੀ। ਇੱਕ ਗਰੀਬ ਪਰਿਵਾਰ ਹੋਣ ਦੇ ਨਾਂ 'ਤੇ ਬੱਚੀਆਂ ਉੱਪਰ ਉੱਠੀਆਂ ਪਰਮਾਤਮਾ ਦੀ ਕਿਰਪਾ ਨਾਲ।
ਹੂੰ।
ਪਰਮਾਤਮਾ ਨੇ ਬਹੁਤ ਕਿਰਪਾ ਕੀਤੀ, ਇਹਨਾਂ ਬੱਚਿਆਂ ਨੂੰ ਆਪਣੀ ਛਤਰ ਛਾਇਆ ਦੇ ਥੱਲੇ ਰੱਖਿਆ। ਬਹੁਤ ਮਿਹਨਤ ਕੀਤੀ ਜੀ ਇਹਨਾਂ ਬੱਚੀਆਂ ਨੇ, ਦਿਨ ਰਾਤ ਇੱਕ ਕੀਤਾ। ਬਾਕੀ ਕੰਮਾਂ ਕਾਰਾਂ 'ਚ ਵੀ ਬਹੁਤ ਹੱਥ ਵਟਾਇਆ ਜੀ।
ਕਦੇ ਸੋਚਿਆ ਸੀ ਵੀ ਤਿੰਨੇ ਬੇਟੀਆਂ ਸਰਕਾਰੀ ਮੁਲਾਜ਼ਮ ਬਣਨਗੀਆਂ ਕਦੇ?
ਨਹੀਂ ਜੀ, ਇੱਦੋਂ ਪਹਿਲਾਂ ਨਹੀਂ ਸੋਚਿਆ ਸੀ। ਪੰਜ ਚਾਰ ਸਾਲਾਂ ਦੇ ਜਦੋਂ ਬੇਟੀਆਂ ਕਹਿੰਦੀਆਂ ਜੀ ਬਾਹਰ ਵਾਸਤੇ ਨਹੀਂ ਕੋਈ ਅਸੀਂ ਜਾਣਾ ਨਹੀਂ ਹੈਗਾ, ਵੀ ਇੱਥੇ ਇਸੇ ਧਰਤੀ 'ਤੇ ਅਸੀਂ ਰਹਿਣਾ ਗਾ। ਫਿਰ ਉਦੋਂ ਬਾਅਦ ਇਹਨਾਂ ਨੇ ਬਹੁਤ ਮਿਹਨਤ ਕੀਤੀ ਜੀ।
ਹੂੰ।
ਸੰਦੀਪ ਬੱਚੀ ਨੇ ਤਾਂ ਬਹੁਤ ਜ਼ਿਆਦਾ ਕੀਤੀ ਆ ਜੀ, ਛੇ ਸੱਤ ਸਾਲ ਲਗਾਤਾਰ ਜੀ। ਅਤੇ ਇਹਨਾਂ ਨੇ ਵੀ ਬਹੁਤ ਕੀਤੀ ਆ ਜੀ। ਰਾਤ ਨੂੰ ਬਾਰਾਂ ਬਾਰਾਂ ਵਜੇ ਤੱਕ, ਇੱਕ ਇੱਕ ਵਜੇ ਤੱਕ ਪੜ੍ਹਨਾ ਜੀ।
ਜਿਹੜਾ ਇਹ ਪਰਿਵਾਰ ਹੈ, ਇਹ ਸਰਜੀਤਪੁਰੇ ਕੋਠਿਆਂ ਦੇ ਵਿੱਚ ਪਿਛਲੇ ਚਾਲੀ ਪੰਜਾਹ ਸਾਲ ਤੋਂ ਰਹਿ ਰਿਹਾ ਅਤੇ ਇੱਕ ਸਧਾਰਨ ਛੋਟੀ ਕਿਸਾਨੀ ਦੇ ਵਿੱਚੋਂ ਹੁੰਦੇ ਹੋਏ, ਅਤੇ ਜਦੋਂ ਇਸ ਪਰਿਵਾਰ ਦੇ ਵਿੱਚ ਤਿੰਨ ਧੀਆਂ ਸੀਗੀਆਂ ਤਾਂ ਸਾਰੇ ਬੜਾ ਬਰਡਨ ਹੁੰਦਾ ਪਰਿਵਾਰ ਦੇ ਉੱਤੇ ਬਈ ਇਹਨਾਂ ਨੂੰ ਸੈੱਟ ਕਿਵੇਂ ਕੀਤਾ ਜਾਵੇ। ਅਤੇ ਇੱਥੇ ਮੈਂ ਇਹ ਦੱਸਣਾ ਚਾਹੂੰਗਾ ਵੀ ਇਹਨਾਂ ਨੂੰ ਇਹਨਾਂ ਦੇ ਫਾਦਰ ਨੇ ਵੀ ਕਦੇ ਵੀ ਲੈ ਕੇ ਜਾਣਾ ਇੱਧਰੋਂ ਇੱਧਰ ਅਤੇ ਪੜ੍ਹਾਉਣ ਦੇ ਪਿੱਛੇ ਜਾਂ ਵੱਖ-ਵੱਖ ਹੋਰ ਕੰਪੀਟੀਸ਼ਨ ਦੇ ਵਿੱਚ ਲੈ ਕੇ ਜਾਣਾ ਲੈ ਅਤੇ ਨਾਲ ਸਦਾ ਸਹਿਯੋਗ ਰਿਹਾ। ਅਤੇ ਇਹ ਜਿਹੜਾ ਮੈਂ ਇਹ ਦੱਸਣਾ ਚਾਹੂੰਗਾ ਵੀ ਇਹ ਬੱਚੀਆਂ ਨੇ ਜਿਹੜੀ ਆਪਣੀ ਪਲੱਸ ਟੂ ਤੱਕ ਦੀ ਪੜ੍ਹਾਈ ਹੈ ਸਰਕਾਰੀ ਸਕੂਲਾਂ ਦੇ ਵਿੱਚ ਕੀਤੀ, ਅਤੇ ਇਹਨਾਂ ਦੇ ਵਿੱਚ ਇਹਨਾਂ ਦਾ ਜਿਹੜਾ ਬਹੁਤਾ ਸਹਿਯੋਗ ਹੈ ਉਹ ਸੈਲਫ ਸਟੱਡੀ ਹੈ ਜਿਹੜੀ ਉਹ ਰਹੀ ਹੈ। ਇੱਕ ਇੱਕ ਮੈਂ ਹੋਰ ਆਉਣ ਵਾਲੇ ਬੱਚਿਆਂ, ਨਵੇਂ ਬੱਚਿਆਂ ਨੂੰ ਕਹਿਣਾ ਚਾਹੁੰਦਾ ਬਈ ਜਿਹੜੀ ਵੀ ਕੋਈ ਆਪਾਂ ਸਰਕਾਰੀ ਨੌਕਰੀ ਹੈ, ਕੋਈ ਕੰਪੀਟੀਸ਼ਨ ਨੇ, ਗ੍ਰੈਜੂਏਸ਼ਨ ਤੋਂ ਬਾਅਦ ਘੱਟੋ ਘੱਟ ਦੋ ਸਾਲ ਦਾ ਉਹ ਸਬਰ ਹੈ ਜਿਹੜਾ ਉਹ ਰੱਖ ਕੇ ਚੱਲਣ, ਅਤੇ ਦੋ ਸਾਲ ਦੇ ਵਿੱਚ ਤੁਹਾਨੂੰ ਉਹਦਾ ਜਿਹੜਾ ਰਿਜ਼ਲਟ ਆ ਉਹ ਲਾਜ਼ਮੀ ਮਿਲੂਗਾ। ਇਹ ਗੱਲ ਜ਼ਰੂਰ ਹੈ ਵੀ ਜੇ ਅਸੀਂ ਕਿਸੇ ਵੀ ਆਪਣੇ ਧੀ ਜਾਂ ਪੁੱਤ ਨੂੰ ਬਰਾਬਰ ਸਹੂਲਤਾਂ ਨਾਲ ਬਰਾਬਰ ਪਾਲਦੇ ਹਾਂ ਤਾਂ ਉਹ ਜ਼ਰੂਰ ਸਾਨੂੰ ਰਿਜ਼ਲਟ ਦਿੰਦਾ। ਅਤੇ ਸਾਡੀ ਸੁਸਾਇਟੀ ਨੂੰ ਚਾਹੀਦਾ ਵੀ ਜਿੱਥੇ ਅਸੀਂ ਇੱਕ ਪੁੱਤਰ ਨੂੰ ਵੱਧ ਮੌਕੇ ਦਿੰਦੇ ਹਾਂ ਤਾਂ ਧੀਆਂ ਨੂੰ ਵੀ ਜੇ ਬਰਾਬਰ ਮੌਕੇ ਦੇਣ ਦਈਏ ਤਾਂ ਉਹ ਵੀ ਅੱਗੇ ਆ ਕੇ ਜਿੱਥੇ ਉਹ ਰੁਜ਼ਗਾਰ ਤਾਂ ਅੱਜ ਕੱਲ੍ਹ ਪੈਦਾ ਕਰ ਹੀ ਰਹੀਆਂ ਨੇ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਬੁਢਾਪੇ ਦੇ ਵਿੱਚ ਵੀ ਧੀਆਂ ਜਿਹੜੀਆਂ ਫਿਕਰਮੰਦ ਨੇ ਉਹ ਆਪਣੇ ਮਾਂ ਪਿਓ ਲਈ ਜ਼ਿਆਦਾ ਨੇ ਪੁੱਤਰਾਂ ਦੇ ਮੁਕਾਬਲੇ 'ਚ। ਬੜਾ ਆਲੇ ਦੁਆਲੇ ਸਭ ਨੂੰ ਪਤਾ ਹੈ ਵੀ ਪੰਜਾਬ ਦੇ ਵਿੱਚ ਇੱਕ ਬੜੀ ਹਵਾ ਹੈ ਬਈ ਬਾਹਰ ਜਾਣੇ, ਪਲੱਸ ਟੂ ਤੋਂ ਬਾਅਦ ਅਣਸਿੱਖਿਅਤ ਬੱਚੇ ਜਿਹੜੇ ਭੇਜੇ ਜਾ ਰਹੇ ਆ, ਅਤੇ ਇਹਨਾਂ ਨੇ ਬੜਾ ਇੱਕ ਮਿਥ ਲਿਆ ਵੀ ਅਸੀਂ ਇੱਥੇ ਰਹਿ ਕੇ ਮਿਹਨਤ ਕਰਕੇ ਰੁਜ਼ਗਾਰ ਪ੍ਰਾਪਤ ਕਰਕੇ ਇੱਥੇ ਹੀ ਰਹਿਣਾ। ਤੇ ਹਾਲਾਂਕਿ ਇਹਨਾਂ ਦੇ ਜਿਹੜੇ ਦੂਸਰੇ ਕਜ਼ਨ ਬ੍ਰਦਰ ਜਾਂ ਸਿਸਟਰਸ ਨੇ, ਉਹ ਵੀ ਗਏ ਨੇ ਬਾਹਰ, ਪਰ ਇਹਨਾਂ ਨੇ ਇੱਥੇ ਮਿਸਾਲ ਪੈਦਾ ਕੀਤੀ ਹੈ। ਤਿੰਨਾਂ ਧੀਆਂ ਨੇ ਤੇ ਇਕੱਠਿਆਂ ਇੱਕ ਸਾਲ ਦੇ ਵਿੱਚ ਵਿੱਚ ਆਪਣੇ ਦਮ ਦੇ ਸਿਰ ਤੇ ਇਹਨਾਂ ਨੇ ਇੱਥੇ ਰੁਜ਼ਗਾਰ ਪ੍ਰਾਪਤ ਕੀਤਾ। ਤੇ ਜ਼ਰੂਰ ਇੱਕ ਸਾਡੀ ਪੀੜ੍ਹੀ ਨੂੰ ਸੁਨੇਹਾ, ਸੁਸਾਇਟੀ ਨੂੰ ਸੁਨੇਹਾ ਬਈ ਜਿਹੜਾ ਇੱਥੇ ਮਿਹਨਤ ਕਰਦਾ ਉਹ ਮਿਹਨਤੀ ਕੋਈ ਵੀ ਹੈ, ਇੱਥੇ ਜਾਂ ਉੱਥੇ, ਉਹ ਕਾਮਯਾਬ ਹੈ। ਜੇ ਅਸੀਂ ਇੱਥੇ ਮਿਹਨਤ ਕਰਦੇ ਹਾਂ ਤਾਂ ਇੱਥੇ ਵੀ ਆਪਣੀ ਵਧੀਆ ਜ਼ਿੰਦਗੀ ਬਤੀਤ ਕਰ ਸਕਦੇ ਹਾਂ।
ਹਾਂਜੀ ਸਰ, ਸਾਡੇ ਕੋਲ ਨਾ ਲੜਕੀ ਨੇ ਜੁਆਇਨ ਕੀਤਾ ਹੈਗਾ ਐਜ਼ ਏ ਕਲਰਕ। ਤੋ ਇਹ ਕੁੜੀ ਹੈਗੀ ਆ ਬਰਨਾਲੇ ਦੇ ਨੇੜੇ ਹੀ ਆ ਪਿੰਡ ਸਰਜੀਤਪੁਰਾ ਕੋਠੇ ਆ। ਸੋ ਇਹ ਤਿੰਨ ਭੈਣਾਂ ਨੇ ਇਸ ਕੁੜੀ ਦੇ ਦੱਸਣ ਦੇ ਅਨੁਸਾਰ ਤਿੰਨੇ ਭੈਣਾਂ ਨੂੰ ਹੁਣ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਦੇ ਅਧੀਨ ਨੌਕਰੀ ਮਿਲੀ ਹੈ। ਤਿੰਨੋਂ ਭੈਣਾਂ ਹੀ ਡੀ ਸੀ ਕੰਪਲੈਕਸ ਦੇ ਵਿੱਚ, ਇਹਨਾਂ ਦੀ ਇੱਕ sister D C office M A branch ਦੇ ਵਿੱਚ ਕੰਮ ਕਰ ਰਹੀ ਹੈ, ਇੱਕ ਐਕਸਾਈਜ਼ ਡਿਪਾਰਟਮੈਂਟ ਦੇ ਵਿੱਚ ਅਤੇ ਇੱਕ ਇੱਥੇ ਸਾਡੇ ਜ਼ਿਲ੍ਹਾ ਭਾਸ਼ਾ ਦਫ਼ਤਰ ਬਰਨਾਲਾ ਦੇ ਵਿੱਚ ਐਜ਼ ਏ ਕਲਰਕ ਇਸ ਨੇ ਜੁਆਇਨ ਕੀਤਾ ਜੀ। ਹਾਂ ਬਿਲਕੁਲ ਜੀ, ਇਹ ਕੁੜੀਆਂ ਜਿਹੜੀਆਂ ਨੇ ਤਿੰਨੋਂ ਹੀ ਮਤਲਬ ਇਹਨਾਂ ਨੇ ਤਿੰਨਾਂ ਨੇ ਸਰਕਾਰੀ ਜੋਬ ਲੈ ਕੇ, ਜਦੋਂ ਕਿ ਬੇਰੁਜ਼ਗਾਰੀ ਦਾ ਦੌਰ ਵੀ ਆਪਾਂ ਕਹਿ ਸਕਦੇ ਹਾਂ ਪਿਛਲੇ ਲੰਬੇ ਸਮੇਂ ਤੋਂ ਚੱਲ ਰਿਹਾ, ਕਿਉਂਕਿ ਇਸ ਇਹ ਉਹ ਦੌਰ ਹੈ ਜਦੋਂ ਸਾਡੀ ਨੌਜਵਾਨੀ ਬਹੁਤ ਗਿਣਤੀ ਦੇ ਵਿੱਚ ਬਾਹਰਲੇ ਮੁਲਕਾਂ ਵੱਲ ਰੁਝਾਨ ਰੱਖ ਰਹੀ ਹੈ, ਬਾਹਰਲੇ ਵਿਦੇਸ਼ਾਂ ਦੇ ਵਿੱਚ ਜਾ ਰਹੀ ਹੈ। ਪਰ ਇਹਨਾਂ ਲੜਕੀਆਂ ਨੇ ਇੱਥੇ ਹੀ ਰੁਜ਼ਗਾਰ ਲੈ ਕੇ, ਉਹ ਵੀ ਖਾਸ ਕਰਕੇ ਕੁੜੀਆਂ ਹੋ ਕੇ, ਕਿਉਂਕਿ ਕੁੜੀਆਂ ਦੇ ਵੱਲ ਆ ਇਹੀ ਕਿਹਾ ਜਾਂਦਾ ਕਿ ਕੁੜੀਆਂ ਨੂੰ ਪੜ੍ਹਾਉਣ ਦਾ ਕੋਈ ਬਹੁਤਾ ਫਾਇਦਾ ਨਹੀਂ ਹੁੰਦਾ। ਬੇਸ਼ੱਕ ਅੱਜ ਕੱਲ੍ਹ ਟਾਈਮ ਹੈ ਬਹੁਤ ਬਦਲ ਚੁੱਕਿਆ ਹੈਗਾ, ਪਰ ਇਹ ਕੁੜੀਆਂ ਨੇ ਨੌਕਰੀ ਲੈ ਕੇ ਇਹ ਸਿੱਧ ਕਰਤਾ ਕਿ ਕੁੜੀਆਂ ਕਿਸੇ ਵੀ ਤਰ੍ਹਾਂ ਨਾਲ ਮੁੰਡਿਆਂ ਨਾਲੋਂ ਕਿਸੇ ਵੀ ਖੇਤਰ ਦੇ ਵਿੱਚ ਘੱਟ ਨਹੀਂ ਹਨ। ਸੋ ਇਹ ਕੁੜੀਆਂ ਨੇ ਜਿੱਥੇ ਆਪਦੇ ਮਾਂ-ਬਾਪ ਦਾ ਨਾਮ ਰੌਸ਼ਨ ਕੀਤਾ, ਉੱਥੇ ਹੀ ਪੂਰੇ ਇਲਾਕੇ ਦਾ ਨਾਮ ਰੌਸ਼ਨ ਕੀਤਾ, ਕੁੜੀਆਂ ਦੇ ਲਈ ਪ੍ਰੇਰਨਾ ਸਰੋਤ ਬਣੀਆਂ ਨੇ। ਸੋ ਇਹਨਾਂ ਤੋਂ ਸੇਧ ਲੈਣੀ ਬਣਦੀ ਹੈ। ਹਾਂ ਬਿਲਕੁਲ ਜੀ, ਇਹ ਜਿਹੜਾ ਲੋਹੜੀ ਦਾ ਤਿਉਹਾਰ ਹੈ ਇਹਦਾ ਅੱਜ ਤੱਕ ਦਾ ਜਿਹੜੀਆਂ ਪੁਰਾਤਨ ਰਵਾਇਤਾਂ ਦੇ ਅਨੁਸਾਰ ਇਹ ਮੁੰਡੇ ਵਾਲੇ ਅਤੇ ਵਿਆਹ ਵਾਲੇ ਘਰਾਂ ਦੇ ਵੱਲੋਂ ਖੁਸ਼ੀ ਮਨਾਈ ਜਾਂਦੀ ਆ। ਸੋ ਪਰ ਮੇਰਾ ਇਹ ਮੰਨਣਾ ਕਿ ਹੁਣ ਜਿਹੜਾ ਯੁੱਗ ਹੈ ਉਹ ਇਹ ਯੁੱਗ ਹੈ ਕਿ ਆਪਾਂ ਮੁੰਡੇ ਕੁੜੀ ਦਾ ਵਿਤਕਰਾ ਛੱਡ ਕੇ ਆਪਾਂ ਬੱਚੇ ਦੀ ਖੁਸ਼ੀ ਦੇ ਵਿੱਚ ਲੋਹੜੀ ਮਨਾਈਏ, ਕਿਉਂਕਿ ਕੁੜੀਆਂ ਵੀ ਸਾਡੀਆਂ ਜਿਹੜੀਆਂ ਨੇ ਅੱਜ ਕੱਲ੍ਹ ਬੱਚੀਆਂ ਹਰ ਖੇਤਰ ਦੇ ਵਿੱਚ ਬਹੁਤ ਵੱਡੀ ਪੱਧਰ 'ਤੇ ਮੱਲਾਂ ਮਾਰ ਰਹੀਆਂ ਨੇ। ਕੋਈ ਵੀ ਐਸਾ ਖੇਤਰ ਨਹੀਂ ਹੈਗਾ ਜਿੱਥੇ ਸਾਡੀਆਂ ਕੁੜੀਆਂ ਨੇ, ਸਾਡੀਆਂ ਧੀਆਂ ਨੇ ਉਹ ਪਿੱਛੇ ਹੋਣ। ਸੋ ਕੁੜੀਆਂ ਦੀ ਲੋਹੜੀ ਹੈ ਜਿਹੜੀ ਉਹ ਜੋ ਮਾਪਿਆਂ ਨੇ, ਕੁਝ ਮਾਪਿਆਂ ਨੇ ਮਨਾਉਣੀ ਸ਼ੁਰੂ ਕੀਤੀ ਆ, ਉਹਨਾਂ ਨੂੰ ਮੇਰਾ ਸਲਾਮ ਹੈ। ਸਾਨੂੰ ਸਾਰੇ ਸਮਾਜ ਨੂੰ ਰਲ ਕੇ ਚਾਹੀਦਾ ਕਿ ਅਸੀਂ ਉਹਨਾਂ ਮਾਪਿਆਂ ਨੂੰ ਜ਼ਰੂਰ ਸਪੋਰਟ ਕਰੀਏ। ਸੋ ਧੀਆਂ ਦੀ ਲੋਹੜੀ ਆ ਜਿਹੜੀ ਉਹ ਵੀ ਆਪਾਂ ਮਨਾਈਏ, ਹਰ ਜੀਅ ਦੀ ਲੋਹੜੀ ਮਨਾਈਏ।